ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੀ ਚੱਲ ਰਹੀ ਲੜੀਵਾਰ ਵਾਰਾਂ ਭਾਈ ਗੁਰਦਾਸ ਜੀ ਦੀ, ਉਹਨਾਂ ਦੀ ਵਿਚਾਰ ਤਹਿਤ ਪਹਿਲੀ ਪੌੜੀ, ਪਹਿਲੀ ਵਾਰ ਦੀ 7ਵੀਂ ਪੌੜੀ ਹੈ ਜੀ, ਜਿਹਦੇ ਵਿੱਚ ਭਾਈ ਜੀ ਇਹ ਕਹਿ ਰਹੇ ਨੇ ਕਿ ਕਲਯੁਗ ਦੇ ਵਿੱਚ ਇਹ ਚੌਥਾ ਯੁੱਗ ਬਣਾਇਆ, ਕਿਉਂਕਿ ਤ੍ਰੇਤਾ, ਦੁਆਪਰ, ਸਤਯੁਗ, ਇਹ ਚੌਥਾ ਯੁੱਗ ਹੁਣ ਕਲਯੁਗ ਵਰਤ ਰਿਹਾ ਹੈ। ਇਹ ਯੁੱਗ ਕੀ ਨੇ? ਮਹਾਰਾਜ ਕਹਿੰਦੇ ਨੇ ਇਹ ਯੁੱਗ ਮਨੁੱਖ ਦੇ ਸੁਭਾਅ ਅੰਦਰ ਹੀ ਹੈ, ਜਿਹਨੂੰ ਆਪਾਂ ਬਾਹਰ ਵੀ ਕਰ ਦਿੱਤਾ, ਲੇਕਿਨ ਇਹ ਮਨੁੱਖ ਦੇ ਸੁਭਾਅ ਅੰਦਰ ਹੀ ਯੁੱਗ ਬਣਦੇ ਨੇ। ਜਿਹੋ ਜਿਹਾ ਸੁਭਾਅ ਬਣਦਾ ਹੈ ਕਲਯੁੱਗ ਦਾ, ਤੇ ਕਾਲਾ ਯੁੱਗ ਮਾੜਾ ਸਮਾਂ, ਮਾੜਾ ਸੁਭਾਅ ਜਦੋਂ ਬਣਦਾ ਹੈ। ਜੋ ਆਪਣੇ ਵਿਚਾਰ ਦਿੰਦੇ ਨੇ ਭਾਈ ਗੁਰਦਾਸ ਜੀ, ਕਲਯੁੱਗ ਚੌਥਾ ਥਾਪਿਆ, ਸੂਦਰ ਬਿਰਤ ਜਗ ਮਹਿ ਵਰਤਾਈ। ਕਲਯੁੱਗ ਚੌਥਾ ਯੁੱਗ ਬਣਾਇਆ, ਜਿਹਦੇ ਵਿੱਚ ਬਿਰਤੀ ਜਗਤ ਵਿਖੇ ਵਰਤ ਗਈ, ਅਰਥਾਤ ਲੋਕਾਂ ਦੇ ਸੁਭਾਅ ਜਿਹੜੇ ਬਹੁਤ ਨੀਵੇਂ ਪੱਧਰ ਦੇ ਹੋ ਗਏ। ਕਰਮ ਸੋ ਰਿਗ ਜੁਜਰ ਸਿਆਮ ਕੇ ਕਰੇ, ਜਗਤ ਰਿਤ ਬਹੁ ਸੁਖ ਚਾਈ। ਰਿਗ, ਜੁਜਰ ਅਤੇ ਸ਼ਾਮ ਵੇਦ ਦੇ ਕਹੇ ਹੋਏ ਕਰਮ ਜਗਤ ਦੇ ਲੋਕ ਮਨ ਵਿਖੇ ਬਹੁਤ ਸੰਕੋਚ ਦੇ ਨਾਲ ਕਰਨ ਲੱਗੇ, ਕਿਉਂਕਿ ਚਾਰ ਵੇਦ ਚਾਰ ਯੁੱਗ, ਹਰ ਸਮੇਂ ਸਮੇਂ ਤੇ ਵੱਖਰਾ ਗ੍ਰੰਥ ਤਿਆਰ ਹੋਇਆ ਤੇ ਵੱਖੋ ਵੱਖਰੇ ਉਹਦੇ ਕਰਮ ਦੱਸੇ ਜਾਣ ਲੱਗੇ। ਭਾਵ ਉਹਨਾਂ ਤੋਂ ਹੁਣ ਲੋਕ ਹਟਣ ਲੱਗੇ ਧਰਮ ਗ੍ਰੰਥਾਂ ਤੋਂ। ਮਾਇਆ ਮੋਹੀ ਭੇਦਨੀ, ਕਲ ਕਲ ਵਾਲੀ ਸਭ ਭਰਮਾਈ। ਸ੍ਰਿਸ਼ਟੀ ਮਾਇਆ ਨੇ ਮੋਹੀ ਠੱਗ ਲਈ, ਭਾਵ ਸਾਰੀ ਸ੍ਰਿਸ਼ਟੀ ਮਾਇਆ ਨੇ ਠੱਗ ਲਈ। ਇਹ ਕਲਯੁਗ ਦੀ ਜਿਹੜੀ ਸਥਿਤੀ ਹੈ, ਕਲਯੁਗੀ ਕਲਾ ਵਾਲੀ ਕਿਰਿਆ ਨੇ ਸਾਰੀ ਭਰਮਾ ਦਿੱਤੀ। ਚਾਰ ਚੁਫੇਰੇ ਕਲਾ ਕਲੇਸ਼, ਮਨੁੱਖ ਦੇ ਅੰਦਰ ਵੀ ਕਲਾ ਕਲੇਸ਼, ਪਰਿਵਾਰਾਂ 'ਚ ਵੀ ਕਲੇ ਕਲੇਸ਼, ਸੰਸਾਰ ਦੇ ਵਿੱਚ ਵੀ ਕਲੇ ਕਲੇਸ਼, ਲੜਾਈਆਂ ਝਗੜੇ। ਐਸੀ ਬਿਰਤੀ ਕਲਯੁਗ ਦੇ ਵਿੱਚ ਵਰਤ ਜਾਂਦੀ ਹੈ, ਮਨੁੱਖ ਦੇ ਅੰਦਰ ਵਰਤ ਜਾਂਦੀ ਹੈ। ਉਠੀ ਗਲਾਨ ਜਗਤ ਵਿੱਚ, ਹਉਮੈ ਅੰਦਰ ਜਲੇ ਲੁਕਾਈ। ਫਿਰ ਬਾਹਰ ਕਹਿੰਦੇ ਜਗਤ ਵਿੱਚ ਗਲਾਨ ਉੱਠ ਖੜੋਤੀ, ਹਉਮੈ ਵਿੱਚ ਲੋਕ ਸੜਨ ਲੱਗੇ। ਹਉਮੈ ਦੇ ਅੰਦਰ ਹਰ ਬੰਦਾ ਕਹਿੰਦਾ ਮੈਂ ਹੀ ਮੈਂ, ਹੋਰ ਕੋਈ ਨਹੀਂ ਹੈ। ਅਗਲੀਆਂ ਚਾਰ ਤੁਕਾਂ ਵੇਖ ਕੇ ਜੋ ਅੱਗੇ ਆ ਰਹੀਆਂ ਨੇ, ਚੌਥੇ ਯੁੱਗ ਦਾ ਰੂਪ ਦੱਸਦੇ ਨੇ।
ਵੀ ਹੁਣ ਕਲਯੁਗ ਦਾ ਵਰਤਾਰਾ ਕਿਹੋ ਜਿਹਾ ਗੁਰੂ ਪਿਆਰਿਓ। ਕੋਈ ਨਾ ਕਿਸੇ ਪੂਜਦਾ, ਊਚ ਨੀਚ ਸਭ ਗਤ ਬਿਸਰਾਈ। ਕੋਈ ਕਿਸੇ ਨੂੰ ਨਹੀਂ ਮੰਨਦਾ, ਕੋਈ ਕਿਸੇ ਨੂੰ ਨਹੀਂ ਮੰਨਦਾ। ਉੱਚੇ ਤੇ ਨੀਵੇਂ ਦੀ ਤਰ੍ਹਾਂ ਹੀ ਸਭ ਭੁੱਲ ਗਏ। ਜਿਹਾ ਕਿ ਦਸਮ ਗ੍ਰੰਥ ਵਿੱਚ ਵੀ ਆਉਂਦਾ ਹੈ ਕਿ ਘਰ ਘਰ ਹੋਏ ਬਹੇਗੇ ਰਾਮਾ, ਭਾਵ ਘਰ ਘਰ ਅੰਦਰ ਰਾਮ ਹੋ ਕੇ ਗੁਰੂ ਬਣ ਕੇ ਬਹਿਣਗੇ ਸਾਰੇ। ਅੱਜ ਵੀ ਬਹੁਤ ਘਰ ਘਰ ਅੰਦਰ ਵੇਖੋ ਕਿੰਨੇ ਗੁਰੂ ਬਣ ਕੇ ਬੈਠੇ ਨੇ। ਭਏ ਬੇਅਦਲੀ ਪਾਤਸ਼ਾਹ ਕਲਕਾਤੇ ਉਮਰਾਏ ਕਸਾਈ। ਕਹਿੰਦੇ ਪਾਤਸ਼ਾਹ ਅਨਿਆਈ ਹੋ ਗਏ, ਜਿਹੜੇ ਰਾਜੇ ਨੇ ਉਹ ਨਿਆਂ ਨਹੀਂ ਕਰਦੇ, ਅਨਿਆਈ ਹੋ ਗਏ। ਕਲਯੁਗ ਕੈਂਚੀ ਦੇ ਮੁਸਾਬ ਕਸਾਈ ਹੋ ਗਏ, ਭਾਵ ਪਰਜਾ ਰੂਪ ਬੱਕਰੀ ਨੂੰ ਕੋਹਣ ਲੱਗੇ। ਅੱਜ ਕਿੰਨੇ ਤਰ੍ਹਾਂ ਦੇ ਟੈਕਸ ਲੱਗਦੇ ਨੇ, ਕਿੰਨੇ ਤਰ੍ਹਾਂ ਪਰਜਾ ਨੂੰ ਦੁੱਖ ਦਿੱਤੇ ਜਾਂਦੇ ਨੇ ਸਰਕਾਰਾਂ ਵੱਲੋਂ। ਰਾਜੇ ਜਿਹੜੇ ਕਸਾਈ ਹੋ ਕੇ ਬਹਿ ਗਏ। ਇਹ ਪਹਿਲੇ ਵੀ ਸਮੇਂ ਵਰਤ ਗਏ ਗੁਰੂ ਪਿਆਰਿਓ। ਗੁਰੂ ਨਾਨਕ ਪਾਤਸ਼ਾਹ ਵੇਲੇ ਵੀ ਜਦੋਂ ਮਹਾਰਾਜ ਕਹਿੰਦੇ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇ ਬੈਠੇ ਸੁੱਤੇ, ਚਾਕਰ ਨਹੀਂ ਦਾ ਪਾਇਨ ਘਾਓ ਰਾਤ ਪਿਤ ਕੁੱਤੇ ਝਟ ਜਾਹੋ। ਇਹ ਵਰਤਾਰਾ ਸੀ ਕਲਯੁਗ ਦਾ। ਫਿਰ ਤਾਈਓ ਮਹਾਰਾਜ ਸੱਚੇ ਪਾਤਸ਼ਾਹ ਨੂੰ ਅਵਤਾਰ ਧਾਰਨਾ ਪਿਆ ਸੰਸਾਰ ਤੇ ਆ। ਹੁਣ ਅੱਗੇ ਮਹਾਰਾਜ ਕਹਿੰਦੇ ਰਹਿਆ ਤਪਾਵਸ ਤ੍ਰਿਉ ਜੁਗੀ, ਚੌਥੇ ਯੁਗ ਮੈਂ ਜੋ ਦੇ ਸੋ ਪਾਈ। ਤਿੰਨਾਂ ਯੁੱਗਾਂ ਦਾ ਧਰਮ ਰਹਿ ਗਿਆ, ਜਿਹੜਾ ਪਹਿਲਾ ਤਿੰਨਾਂ ਯੁੱਗਾਂ ਦਾ ਧਰਮ ਸੀ ਉਹ ਖਤਮ ਹੋ ਗਿਆ। ਚੌਥੇ ਯੁੱਗ ਕਲਯੁਗ ਵਿਖੇ ਜਿਹੜਾ ਕਿਸੇ ਨੂੰ ਦੇਵੇ ਸੋ ਲਵੇ, ਭਾਵ ਉਪਕਾਰ ਦਾ ਮੁਸ਼ਕ ਨਾ ਰਿਹਾ। ਧਰਮ ਦੀ ਦੁਨੀਆ ਵਿੱਚ ਵੀ ਕਹਿੰਦਾ ਤੂੰ ਮੈਨੂੰ ਕੀ ਦਿੰਦਾ ਤਾਂ ਮੈਂ ਤੈਨੂੰ ਕੀ ਦਿੰਦਾ, ਇਹੋ ਜਿਹੀ ਵਿਚਾਰ ਬਣ ਗਈ। ਅੱਜ ਆਪਾਂ ਗੁਰੂ ਅੱਗੇ ਵੀ ਹੈ, ਸੱਚੇ ਪਾਤਸ਼ਾਹ ਮੇਰੀ ਆਹ ਮੰਗ ਪੂਰੀ ਕਰ ਦੇ ਤੇ ਮੈਂ ਤੇਰਾ ਆਹ ਕੰਮ ਕਰੂੰਗਾ, ਇਹੀ ਹੈ ਨਾ ਗੁਰੂ ਪਿਆਰੇ। ਅਸੀਂ ਗੁਰੂ ਅੱਗੇ ਵੀ ਉਸੇ ਤਰ੍ਹਾਂ ਹੀ ਸੌਦੇਬਾਜ਼ੀ ਸ਼ੁਰੂ ਕਰ ਦਿੱਤੀ। ਤੋ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਤਿੰਨਾਂ ਯੁੱਗਾਂ ਦਾ ਧਰਮ ਰਹਿ ਗਿਆ, ਭਾਵ ਉਪਕਾਰ ਦਾ ਜਿਹੜੀ ਖੁਸ਼ਬੂ ਹੀ ਉਹ ਨਹੀਂ ਰਹੀ। ਜਿੰਨਾ ਮਰਜ਼ੀ ਪਰ ਉਪਕਾਰ ਕਰੀ ਜਾਓ, ਇੱਕ ਮਿੰਟ ਦੇ ਵਿੱਚ ਭੁੱਲ ਜਾਂਦੇ। ਕਰਮ ਭ੍ਰਿਸ਼ਟ ਸਭ ਭਈ ਲੁਕਾਈ, ਕਹਿੰਦੇ ਕਰਮ ਭ੍ਰਿਸ਼ਟ ਸਾਰੀ ਦੁਨੀਆ ਹੋ ਗਈ। ਤਾਤਪਰਜ ਇਹ ਕਿ ਸ਼ੁਭ ਕਰਮਾਂ ਤੋਂ ਪਤਿਤ ਹੋ ਗਏ, ਚੰਗੇ ਕੰਮਾਂ ਤੋਂ ਬੁਰੇ ਪਾਸੇ ਹੋ ਗਏ। ਸਮੇਂ ਦੀ ਵੰਡ ਉਸ ਵੇਲੇ ਦੇ ਮੱਤ ਇਉਂ ਮੰਨਦੇ ਸਨ।
ਪੁਰਾਣੇ ਗ੍ਰੰਥਾਂ ਵਿੱਚ ਉਹਨਾਂ ਨੇ ਕਲਯੁਗ, ਤ੍ਰੇਤਾ, ਦੁਆਪਰ ਲਿਖਿਆ, ਪਰ ਗੁਰਬਾਣੀ ਕਹਿੰਦੀ ਹੈ ਕਿ ਭਾਈ ਇਹ ਮਨੁੱਖ ਦੇ ਅੰਦਰਲਾ ਹੀ ਜੋ ਸਮਾਂ ਹੈ ਨਾ, ਉਹੀ ਚਾਰ ਤਰ੍ਹਾਂ ਦਾ ਬਣ ਜਾਂਦਾ ਹੈ। ਜਦੋਂ ਮਨੁੱਖ ਦੇ ਅੰਦਰ ਬੁਰੇ ਵਿਚਾਰ ਆ ਜਾਣ, ਕੋਈ ਧਰਮ ਦੀ ਗੱਲ ਨਾ ਰਹੇ, ਪਾਪ ਕਰਨ ਲੱਗ ਜਾਏ, ਤੇ ਸਮਝ ਲਓ ਉਹਦੇ ਅੰਦਰ ਕਲਯੁਗ ਆ ਗਿਆ। ਜਦੋਂ ਸੱਚ ਬੋਲਦਾ ਹੈ, ਸੱਚਾਈ ਤੇ ਚੱਲਦਾ ਹੈ, ਤੇ ਸਤਯੁਗ ਹੈ, ਸੱਚ ਦਾ ਸਮਾਂ। ਔਰ ਇਸੇ ਤਰ੍ਹਾਂ ਜਦੋਂ ਦਾਨ ਪੁੰਨ ਤੇ ਚੱਲਦਾ ਹੈ, ਭਲਾ ਕਰਦਾ ਹੈ, ਤ੍ਰੇਤਾ, ਦੁਆਪਰ, ਇਹ ਯੁੱਗ ਜਿਹੜੇ ਅੰਦਰ ਉਹਦੇ ਵਾਪਰਦੇ ਨੇ। ਇਸੇ ਯੁੱਗਾਂ ਦੇ ਭਾਈ ਗੁਰਦਾਸ ਜੀ ਨੇ ਵਰਣਨ ਕੀਤਾ। ਸੋ ਗੁਰੂ ਪਿਆਰੇ, ਸਰਵਣ ਕਰਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।